ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆਪਾਂ ਮਾਰਨਿੰਗ ਟਾਈਮ ਤੋਂ। ਕਾਫੀ ਕਮੈਂਟ ਆ ਰਹੇ ਸੀਗੇ ਤੇ ਲਾਈਵ ਦੇ ਵਿੱਚ ਵੀ ਬਹੁਤ ਕਮੈਂਟ ਆ ਰਹੇ ਸੀ, ਆਪਾਂ ਲਾਈਵ ਹੁੰਦੇ ਸੀ ਕਿ ਤੁਸੀਂ ਵਲੌਗ ਨਹੀਂ ਪਾ ਰਹੇ, ਵਲੌਗ ਨਹੀਂ ਪਾ ਰਹੇ, ਕਿਉਂਕਿ ਮਿਸਤਰੀ ਲੱਗੇ ਹੋਏ ਨੇ ਹਨਾ, ਕੰਮ ਕੁਮ ਘੱਟ ਲੱਗਦਾ, ਫਿਰ ਮਿਸਤਰੀਆਂ ਕਰਕੇ ਤੁਹਾਨੂੰ ਪਤਾ ਘਰੇ ਕੰਮ ਵੱਧ ਜਾਂਦਾ ਗਾ। ਇਸ ਕਰਕੇ ਬਸ ਹੁਣ ਝਾੜੂ ਪੋਚਾ ਲਗਾ ਲਿਆ ਤੇ ਆਪਣੀ ਇੱਕ ਰੋਟੀ ਰਹਿੰਦੀ ਹੈ। ਰਵਨੀਤ ਗਈ ਸਕੂਲ ਤੇ ਉਹ ਦੇਖੋ ਮਿਸਤਰੀ ਲੱਗੇ ਹੋਏ ਆ, ਝਾੜੂ ਕੱਢ ਕੇ ਹੁਣ ਪੋਚਾ ਰਹਿੰਦਾ ਲਾਉਣ ਵਾਲਾ। ਉਹ ਦੇਖੋ ਮਿਸਤਰੀ ਲੱਗੇ ਹੋਏ, ਤੁਹਾਨੂੰ ਦਿਖਾਵਾਂ। ਆਹ ਦੇਖੋ, ਆਹ ਕੰਧ ਇੱਧਰੋਂ ਦੁਕਾਨ ਪੈ ਗਈ ਆ, ਆਹ ਇੱਥੇ ਕੰਧ ਕੱਢ ਲਈ, ਇੱਥੇ ਵੀ ਦੁਕਾਨ ਪਾਉਣੀ ਆ। ਦੁਕਾਨ ਦਾ ਇੱਕ ਵਾਰੀ ਬਾਹਰ ਬਣਾਤਾ, ਉਹ ਬਾਹਰ ਬਣਾ ਲਿਆ। ਉਹ ਦੇਖੋ, ਦੇਖੋ ਜੀ, ਮੰਮੀ ਬੈਠੇ ਧੁੱਪੇ, ਨਿਉ ਪੱਟੀ ਜਾਂਦੇ ਆ ਦੁਕਾਨ ਦੀ। ਇੱਥੇ ਨਿਉ ਪੱਟਦੇ ਆ, ਇਹਦੇ ਬਰਾਬਰ ਹੀ ਦੁਕਾਨ ਦੂਜੀ ਪਾਵਾਂਗੇ। ਪਹਿਲਾਂ ਕਹਿੰਦੇ ਸੀ, ਮੰਮੀ ਕਹਿੰਦੀ ਛੋਟੀ ਪਾ ਲਓ, ਕਹਿੰਦੀ ਇੱਥੇ ਇੱਕ ਪਾਓ। ਅਸੀਂ ਪਰ ਆਹ ਦੁਕਾਨ ਦੇ ਜਿੰਨੀ ਕਰਾਂਗੇ, ਲੰਬੀ ਪਾਵਾਂਗੇ। ਪਹਿਲਾਂ ਨੇ ਦੁਕਾਨ ਛੋਟੀ ਆ, ਇਸ ਕਰਕੇ ਹੁਣ ਨਿਉ ਪੱਟੀ ਜਾਂਦੇ ਆ। ਅਸੀਂ ਆਖਿਆ ਪਹਿਲਾਂ ਨਿਉ ਭਰ ਦਈਏ, ਕਿਉਂਕਿ ਫਿਰ ਜੇ ਭਰਤ ਪੈ ਗਈ ਨਿਉ ਪੱਟਣੀ ਦੁਬਾਰੇ ਔਖੀ ਹੋ ਜੂਗੀ। ਦੇਖੋ ਪਾਪਾ ਫਿਰਦੇ ਆਹ ਦੇਖੋ ਨਿਉ ਪੱਟੀ ਆ। ਸਾਡੇ ਮਿਸਤਰੀ ਸਾਹਿਬ ਨੇ ਜਿਨ੍ਹਾਂ ਨੇ ਸਾਡਾ ਆਹ ਕੰਮ ਕਰਿਆ। ਦੇਖੋ ਚਾਚਾ ਸੋਕਾਈ, ਤੈਨੂੰ ਆਰਡਰ ਆਉਣਗੇ ਹੋਰ ਵੀ, ਤੈਨੂੰ ਕੋਠੀਆਂ ਦੇ ਆਰਡਰ ਆ ਜਾਣਗੇ ਹੋਰ ਆਪਣੀ ਦੇਲੀ ਵਾਸਤੇ। ਆ ਦੇਖੋ, ਆ ਪੱਟੀ ਜਾਂਦੇ ਨੇ, ਇੱਥੇ ਰੈਂਪ ਬਣਾਉਣਾ ਹੁਣ। ਨਹੀਂ ਮੰਮੀ ਧੁੱਪੇ ਬੈਠੀ ਆ, ਮੈਨੂੰ ਨੀ ਲੱਗਦਾ ਇੰਨੀ ਠੰਡ ਹੋਈ ਹੋਣੀ ਆ। ਬਾਕੀ ਉਹ ਸਾਡੇ ਪਤਾ ਨਹੀਂ ਆ, ਊਂ ਜਦੋਂ ਵਿਹੜੇ 'ਚ ਹੁੰਦੇ ਆ ਉਦੋਂ ਤਾਂ ਥੋੜ੍ਹੀ ਮੋਟੀ ਹਵਾ ਸਵੇਰੇ ਸਵੇਰੇ ਲੱਗਦੀ ਆ, ਤੇ ਉਹ ਇੰਨੀ ਨਹੀਂ ਲੱਗਦੀ ਹੈਗੀ। ਅੰਦਰ ਤਾਂ ਜਮੀ ਨਹੀਂ ਲੱਗਦੀ, ਅੰਦਰ ਤਾਂ ਅਸੀਂ ਤਾਂ ਪੱਖਾ ਲਾਉਣੇ ਆਂਗੇ, ਹਜੇ ਵੀ ਪੱਖਾ ਲਾ ਕੇ ਰੱਖਦੇ ਹਾਂ। ਦੇਖੋ ਆਪਾਂ ਕੁੱਟੀ ਆ ਚਟਣੀ ਕੁੰਡੇ ਦੇ ਵਿੱਚ, ਰੰਗ ਦੇਖੋ ਤੁਸੀਂ ਚਟਣੀ ਦਾ ਕਿੰਨੀ ਵਧੀਆ ਲੱਗਦੀ ਆ। ਮੈਂ ਤਾਂ ਕੁੱਟਣ ਵੇਲੇ ਐਂ ਲੱਗੀ ਜਾਵੇ ਛੇਤੀ ਮੈਂ ਰੋਟੀ ਚੱਕ ਲਿਆਵਾਂ ਡੱਬੇ 'ਚੋਂ ਤੇ ਖਾਵਾਂ। ਤੇ ਰੋਟੀ ਹਜੇ ਪਰ ਬਣਾਈ ਨਹੀਂ ਆਪਾਂ ਨੇ, ਅਸੀਂ ਚਟਣੀ ਕੁੱਟ ਕੇ ਹਟੇ ਹਾਂ। ਧਨੀਆ, ਆਦਾ, ਗੰਢੇ ਤੇ ਟਮਾਟਰ ਸਾਰਾ ਕੁਛ ਪਾ ਕੇ ਕੁੱਟੀ ਆ, ਬਹੁਤ ਵਧੀਆ ਬਣੀ ਆ ਦੇਖੋ। ਤੇ ਕੁੰਡੇ ਦੀ ਚਟਣੀ ਦਾ ਤਾਂ ਸਵਾਦ ਹੀ ਅਲੱਗ ਹੁੰਦਾ, ਤੁਹਾਨੂੰ ਪਤਾ ਹੀ ਆ। ਬਾਹਰ ਬਹਿ ਕੇ ਕੁੱਟੀ ਸੀਗੀ ਤੇ ਹੁਣ ਬਸ ਰੋਟੀ ਲੱਗਦੇ ਆ ਤੇ ਦੇਖਦੇ ਰੋਟੀ ਖਾਣੀ ਹੈ ਕਿ ਪਰੌਂਠੇ ਖਾਣਗੇ ਚਟਨੀ ਨਾਲ। ਤੇ ਪਹਿਲਾਂ ਸਮਾਨ ਮੰਗਾਇਆ ਹੈ ਨਹੀਂ ਸੀ, ਤੇ ਚਟਨੀ ਕੁੱਟਣ ਵਾਸਤੇ ਧਨੀਆ, ਤੇ ਫਿਰ ਆਪਾਂ ਕੁੱਟੀ ਆ। ਧਨੀਏ ਤੋਂ ਬਿਨਾਂ ਤਾਂ ਸਵਾਦ ਨਹੀਂ ਲੱਗਦੀ ਚਟਨੀ। ਪਹਿਲਾਂ ਵੀ ਦੋ ਤਿੰਨ ਵਾਰੀ ਮੈਂ ਬਣਾ ਲਈ, ਪਰਸੋਂ ਚੌਥੇ ਬਣਾਈ ਸੀਗੀ ਅਸੀਂ। ਵੈਸੇ ਚਟਨੀ ਛੇਤੀ ਬਣ ਉਹ ਵੀ ਚਟਨੀ ਬਣਾ ਕੇ ਹੀ ਰੱਖਦੇ ਆਂਗੇ, ਵੀ ਖਤਮ ਨਹੀਂ ਹੋਣ ਦਿੰਦੇ। ਤੇ ਉਦੋਂ ਧਨੀਆ ਨਹੀਂ ਸੀ, ਧਨੀਆ ਤੋਂ ਬਿਨਾਂ ਵਧੀਆ ਨਹੀਂ ਲੱਗੀ ਮੈਨੂੰ। ਅੱਜ ਧਨੀਆ ਮੰਗਾ ਕੇ ਫਿਰ ਕੁੱਟੇ, ਕਿੰਨੀ ਵਧੀਆ ਬਣੀ ਆ। ਤੇ ਹੁਣ ਮੈਂ ਬਣਾਉਣੀ ਆ ਰੋਟੀ ਤੇ ਫਿਰ ਆਪਾਂ ਖਾਵਾਂਗੇ ਚਟਨੀ ਨਾਲ ਰੋਟੀ।
ਹੂੰ।
ਕਾਹਦੇ ਨਾਲ ਖਾ ਰਹੇ ਹੋ ਰੋਟੀ?
ਚਟਨੀ ਨਾਲ। ਤੁਹਾਨੂੰ ਕਿਵੇਂ ਲੱਗੀ?
ਚਟਨੀ ਕੁੱਟੀ ਇਹਨਾਂ ਨੇ ਅੱਜ, ਬਹੁਤ ਸਵਾਦ ਬਣੀ ਆ, ਬਹੁਤ ਜ਼ਿਆਦਾ।
ਤੁਹਾਨੂੰ ਕਿਵੇਂ ਲੱਗੀ?
ਪੂਰੀ ਸਵਾਦ ਹੈ।
ਦੇਖੋ, ਚਟਨੀ ਤੇ ਮਲਾਈ ਨਾਲ ਐਂ ਉੱਤੇ ਧਰ ਕੇ ਉਹ ਵੀ ਰੋਟੀ ਤੇ ਫੇਰ ਖਾਣੀ ਹੋਵੇ, ਫਿਰ ਤਾਂ ਸਵਾਦ ਹੀ ਵੱਖਰਾ। ਨਾਲ ਹੋਵੇ ਲੱਸੀ, ਕਿਆ ਬਾਤ, ਨਾਲ ਹੋਵੇ ਲੱਸੀ ਹੈ।
ਮੈਂ ਵੀ ਐਂ ਖਾਧੀ ਆ ਪਰੌਂਠਿਆਂ ਨਾਲ। ਲੱਸੀ ਬਹੁਤ ਸਵਾਦ ਹੈ ਨਾ। ਬਾਕੀ ਆਹ ਦਿਨਾਂ 'ਚ ਲੱਸੀ ਸਵਾਦ ਹੀ ਬਾਹਲੀ ਲੱਗਦੀ ਹੈ ਨਾ, ਪਤਾ ਨਹੀਂ ਕੀ ਉਹ ਹੈ ਨਾ। ਸਹੀ ਆ।
ਲਾਲ ਲੱਸੀ ਆ ਨਾ, ਜਮਾ ਉਹਦੇ ਵਾਲੀ ਆ, ਤੋੜੀ ਵਾਲੀ ਲੱਸੀ ਆ, ਉਹਦੇ ਕਰਕੇ ਵੱਧ ਸਵਾਦ ਲੱਗਦੀ ਆ ਲਾਲ ਲਾਲ।
ਹੂੰ। ਤੌੜੀ ਵਾਲੀ। ਹੂੰ।
ਅਸੀਂ ਆ ਗਏ ਸੀ ਹੁਣ ਦੁਕਾਨ ਤੇ ਰੋਟੀ ਖਾ ਕੇ, ਤੇ ਕਿਉਂਕਿ ਹੁਣ ਜਿਹੜੇ ਆਰਡਰ ਸੀ ਉਹ ਪੈਕ ਕਰਨੇ ਆ। ਤੇ ਕੀ ਕਰਨਾ?
ਸਪੀਕਰ।
ਸਪੀਕਰ, ਗੁਰਬਾਣੀ ਵਾਲੇ ਸਪੀਕਰ। ਹਾਂ ਹਨਾ, ਆਹ ਸੀ ਆਪਣੇ ਕੋਲੇ ਗੁਰਬਾਣੀ ਵਾਲੇ ਸਪੀਕਰ ਤੇ ਇਹਨਾਂ ਦਾ ਆਰਡਰ ਸੀਗਾ, ਇਹ ਭੇਜਣੇ ਆਗੇ। ਤੇ ਦੋ ਕੱਲ੍ਹ ਭੇਜੇ ਸੀ, ਦੋ ਅੱਜ। ਤੇ ਹੁਣ ਅਸੀਂ ਇਕੱਠੇ ਨਹੀਂ ਕਰਦੇ ਕੰਮ ਆਪਦਾ, ਨਾਲ ਦੀ ਨਾਲ ਕਰਾ ਦਿੰਦੇ ਹਨਾ।
ਹੂੰ।
ਅਸੀਂ ਪਹਿਲਾਂ ਇਕੱਠੇ ਕਰ ਲੈਂਦੇ ਸੀਗੇ ਵੀ ਸਾਨੂੰ ਐਂ ਸੀ ਵੀ ਜਦੋਂ ਵੀ ਚਲੋ ਕਈ ਜਾਣਿਆਂ ਦੇ ਆਰਡਰ ਆ ਗਏ ਹਨਾ, 6-7 ਜਾਣਿਆਂ ਦੇ ਵੀ ਇਕੱਠੇ ਕਰਾ ਆਵਾਂਗੇ। ਹੁਣ ਅਸੀਂ ਦੋ ਜਾਣਿਆਂ ਦੇ, ਇੱਕ ਜਾਣੇ ਦਾ, ਜਿੰਨੇ ਦਾ ਵੀ ਹੁੰਦਾ ਨਾਲ ਦੀ ਨਾਲ ਹੀ ਕਰਾਇਆ ਹੋਣੇ ਆ ਹਨਾ। ਤੇ ਆਪਣੀ ਦੁਕਾਨ ਦਾ ਸਟਿੱਕਰ ਲਗਾ ਦਿੱਤਾ ਦੇਖੋ ਜੀ ਉੱਪਰ।
ਉਹ ਵਧੀਆ ਰਹਿੰਦਾ।
ਜੇ ਤੁਸੀਂ ਸਾਡੇ ਤੋਂ ਸਟਿੱਕਰ ਲੈਣਾ ਚਾਹੁੰਦੇ ਹੋ, ਸਟਿੱਕਰ ਲੈਣਾ ਚਾਹੁੰਦੇ ਹੋ, ਜੇ ਕੋਈ ਵੀ ਸਮਾਨ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਤੇ ਅਸੀਂ ਸਟਿੱਕਰ ਲੈ ਕੇ ਦੇਵਾਂਗੇ ਤੁਹਾਨੂੰ ਆਪਦਾ, ਹੈ ਫ੍ਰੀ 'ਚ ਸਟਿੱਕਰ ਫ੍ਰੀ 'ਚ ਲਾ ਕੇ ਦੇਵਾਂਗੇ ਅਸੀਂ, ਉਹਦੇ ਪੈਸੇ ਨਹੀਂ ਲੈਂਦੇ ਕਿ ਨਹੀਂ।
ਹੂੰ। ਹੂੰ।
ਤੇ ਹੁਣ ਮੈਂ ਬਣਾਉਣੀ ਆ ਸਲਿੱਪ, ਇਹ ਕਰਦੇ ਨੇ ਪੈਕ। ਦੋ ਬਣਾਉਣੀਆਂ ਨੇ
ਦੋ।
ਸਲਿੱਪਾਂ ਬਣਾਉਣੀਆਂ।
ਇੱਕ।
ਇੱਕ ਕਿਉਂ
ਇੱਕ ਥਾਂ ਹੀ ਭੇਜਣਾ ਤਾਂ।
ਇੱਕ ਥਾਵੇਂ ਦੋ ਭੇਜਣੇ ਆ, ਇੱਕ ਥਾਵੇਂ ਦੋ ਭੇਜਣੇ, ਇਸ ਲਈ ਇਹ ਆਪਾਂ ਨੇ ਇੱਕੋ ਹੀ ਸਲਿੱਪ ਬਣਾਉਣੀ ਆ।
ਹੂੰ।
ਆਹ ਸਪੀਕਰ ਵੀ ਬਹੁਤ ਸੋਹਣਾ ਆਹ ਵਾਲਾ ਸਿੰਪਲ ਜਿਹਾ, ਇੱਕ ਆਹ ਵਾਲਾ ਮਾਈਕ ਵਾਲਾ ਇੰਨਾ ਜ਼ਿਆਦਾ ਸੋਹਣਾ ਚੱਲਦਾ, ਆਹ ਸ਼ਿਪ ਵਾਲਾ ਵੀ ਤੇ ਵੀ। ਇਹ ਤਿੰਨੇ ਚਾਰੇ ਚਾਰ ਸਪੀਕਰ ਨੇ ਜਿਹੜੇ ਕਿ ਮੈਨੂੰ ਇੰਨੇ ਜ਼ਿਆਦਾ ਵਧੀਆ ਲੱਗਦੇ ਨੇ। ਮਤਲਬ ਦੁਕਾਨ 'ਤੇ ਵੈਸੇ ਆਪਾਂ ਨੂੰ ਆਪਦੀ ਦੁਕਾਨ 'ਤੇ ਤਾਂ ਹਰ ਇੱਕ ਚੀਜ਼ ਹੀ ਵਧੀਆ ਲੱਗਦੀ ਹੁੰਦੀ ਹੈ ਨਾ, ਕੋਈ ਚੀਜ਼ ਵੀ ਮਾੜੀ ਨਹੀਂ ਲੱਗਦੀ ਹੁੰਦੀ ਆਪਦੀ। ਲੇਕਿਨ ਇਹ 4-5 ਸਪੀਕਰ ਨੇ ਜਿਹੜੇ ਕਿ ਮੇਰੇ ਫੇਵਰੇਟ ਹੀ ਬਣੇ ਪਏ ਆ, ਇੰਨਾ ਜ਼ਿਆਦਾ ਸੋਹਣੇ ਚੱਲਦੇ, ਬਹੁਤ ਜ਼ਿਆਦਾ ਆਵਾਜ਼ ਹੀ ਬਹੁਤ ਵਧੀਆ ਇਹਨਾਂ ਦੀ। ਤੇ ਹੁਣ ਮੈਂ ਬਣਾਦਾ ਸਲਿੱਪ। ਇਹ ਤੋਂ ਪਹਿਲਾਂ ਕਿ ਮੇਰੇ ਗਾਲਾਂ ਪੈਣੀਆਂ ਸ਼ੁਰੂ ਹੋ ਜਾਣ, ਪਹਿਲਾਂ ਅੰਦਰ ਵੀ ਗਾਲਾਂ ਪੈ ਕੇ ਹਟੀਆਂ ਨੇ। ਹੂੰ ਹੂੰ ਹਾਂ, ਜੇ ਪਹਿਲਾਂ ਦੇਖੋ ਮੈਂ ਕਈ ਵਾਰੀ ਜੇ ਤਾਂ ਮੈਂ ਤਿਆਰ ਨਾ ਹੋਵਾਂ ਤਾਂ ਵੀ ਮੇਰੇ ਗਾਲਾਂ ਪੈਂਦੀਆਂ, ਜੇ ਮੈਂ ਤਿਆਰ ਹੋਣ ਲੱਗ ਜਾਵਾਂ ਤਾਂ ਵੀ ਗਾਲਾਂ ਪੈਂਦੀਆਂ।
ਹੂੰ।
ਉਹ ਮੈਂ ਸਾਰਾ ਦਿਨ ਕਮਲੀ ਬੋਲੀ ਬਣੀ ਰਹਿਣੀ ਆ, ਅੱਜ ਮੈਂ ਸਿਰਫ ਲਿਪਸਟਿਕ ਲਾਈ ਹੈ, ਇਹਦੇ ਪਿੱਛੇ ਗਾਲਾਂ ਦੇਣੇ, ਛੇਤੀ ਕਰ ਤੂੰ ਇੱਥੇ ਖੜੀ ਹੈ, ਸ਼ੀਸ਼ੇ ਮੂਹਰੇ ਖੜੀ ਹੈ, ਹੈਂ ਛੇਤੀ ਦੁਕਾਨ ਤੇ ਆ ਜਾ।
ਹੋਰ।
ਇੱਕ ਸਾਡੇ 'ਚ ਇਹ ਰੌਲਾ, ਜੇ ਦੁਕਾਨ ਤੇ ਜਾਂਦੇ ਨੇ, ਇਹ ਦੁਕਾਨ ਤੇ ਆਉਂਦੇ ਨੇ, ਪਹਿਲਾਂ ਤਾਂ ਮੈਨੂੰ ਵਾਜਾਂ ਮਾਰੀ ਜਾਣਗੇ, ਆ ਜਾ ਛੇਤੀ ਆ ਜਾ ਦੁਕਾਨ ਤੇ ਆ ਜਾ ਆ ਜਾ। ਜੇ ਮੈਂ ਆਉਂਗੀ ਤਾਂ ਮੈਂ ਇਹਨਾਂ ਨੂੰ ਵਾਜਾਂ ਮਾਰੀ ਜਾਊਂ, ਦੁਕਾਨ ਤੇ ਆ ਜਾਓ, ਦੁਕਾਨ ਤੇ ਆ ਜਾਓ। ਐਂ ਥੋੜ੍ਹਾ ਨਾ ਸਾਡੇ 'ਚ ਇੱਕ ਜਾਣਾ ਦੁਕਾਨ ਤੇ ਆ ਜੂ। ਹੂੰ
ਹਾਂ, ਫਿਰ ਦੋਨਾਂ ਨੂੰ ਆਉਣਾ ਚਾਹੀਦਾ।
ਤੁਸੀਂ ਵੀ ਇਕੱਲੇ ਬੈਠ ਨਹੀਂ ਸਕਦੇ ਹੋ, ਇਕੱਲੇ ਵੀ ਪੈਕ ਕਰ ਸਕਦੇ ਹੋ, ਸਲਿੱਪ ਵੀ ਬਣਾ ਸਕਦੇ ਹੋ। ਮੈਨੂੰ ਅੰਦਰ ਵੀ ਕੰਮ ਹੋ ਸਕਦਾ।
ਆ ਦੇਖ, ਕੰਮ ਨਹੀਂ ਆ।
ਫਿਰ ਮੈਨੂੰ ਤਾਂ ਅੰਦਰ ਕੰਮ ਹੋ ਸਕਦਾ, ਤੁਸੀਂ ਆਪਦਾ ਕਰੀ ਚੱਲੋ ਦੁਕਾਨ ਤੇ। ਇਹ ਜ਼ਰੂਰੀ ਆ ਵੀ ਸਾਨੂੰ ਦੋਨਾਂ ਦਾ ਆਉਣਾ ਜ਼ਰੂਰੀ ਆ ਦੁਕਾਨ ਤੇ, ਬਸ ਵੀ ਅਸੀਂ ਐਂ ਬੈਠ ਨਹੀਂ ਸਕਦੇ ਇੱਕ ਦੂਜੇ ਬਿਨਾਂ। ਐਂ ਕਹਿ ਦੋ ਨਾ, ਕਹਿ ਦੋ ਕਿ ਮੈਂ ਤੇਰੇ ਬਿਨਾਂ ਸਾਰ ਹੀ ਨਹੀਂ ਸਕਦਾ।
ਹੂੰ। ਹੋਰ ਹੁਣ।
ਕਿਹੋ?
ਇਹ ਤਾਂ ਹੈ।
ਸਾਰ ਨਹੀਂ ਸਕਦੇ, ਸਰਦਾ ਹੀ ਨਹੀਂ ਮੇਰੇ ਬਿਨਾਂ, ਕੰਮ ਕਰ ਨਹੀਂ ਸਕਦੇ। ਹਾਂ, ਪਤਾ ਹੀ ਉਹਦਾ ਮੈਨੂੰ, ਮੇਰੇ ਬਿਨਾਂ ਕੋਈ ਕੰਮ ਬਣਦਾ ਹੀ ਨਹੀਂ, ਕਰ ਹੀ ਨਹੀਂ ਸਕਦੇ। ਤੇ ਆਪਣੇ ਮਿਸਤਰੀ ਸਾਹਿਬ ਜੀ ਰੋਟੀ ਖਾ ਕੇ ਪਤਾ ਨਹੀਂ ਕਿੱਧਰ ਨੂੰ ਚਲੇ ਗਏ ਨੇ। ਇੱਥੇ ਕਿਤੇ ਖੜੇ ਹੋਣਗੇ।
ਘਰੇ ਬਾਗੇ।
ਘਰੇ ਗਏ, ਘਰੇ ਵਗ ਗਏ ਰੋਟੀ ਖਾ ਕੇ। ਉਹ ਰੋਟੀ ਤਾਂ ਆਪਣੇ ਕੋਲ ਇੱਥੇ ਖਾਂਦੇ ਆ। ਦੇਖੋ, ਰੈਂਪ ਦਾ ਜਾਲ ਬੰਨਤਾ, ਜਿਹੜਾ ਤੁਹਾਨੂੰ ਮੈਂ ਸਵੇਰੇ ਦਿਖਾਇਆ ਸੀ ਵੀ ਇੱਥੇ ਰੈਂਪ ਜਿਹਾ ਬਣਾਉਣਾ ਆਪਾਂ ਨੇ। ਇੱਥੇ ਜਾਲ ਉਹ ਕਰਤਾ, ਹੁਣ ਇਹਦੇ ਉੱਤੇ ਸੀਮੈਂਟ ਬਜਰੀ ਵਗੈਰਾ ਕੀ ਕੁਛ ਪਾਉਣਗੇ ਪਤਾ ਨਹੀਂ। ਤੇ ਨਾਲੇ ਆਪਾਂ ਪਹਿਲਾਂ ਗੇਟ ਕਹਿੰਦੇ ਸੀ ਹਨਾ ਵੀ ਇਹ ਨਹੀਂ ਬਣ, ਉਹ ਪੁਰਾਣਾ ਹੀ ਲਾਵਾਂਗੇ। ਆ ਦੇਖੋ ਇੱਥੇ ਗੇਟ, ਪੁਰਾਣਾ ਗੇਟ ਲਾਵਾਂਗੇ ਤੇ ਫਿਰ ਹੁਣ ਸਲਾਹ ਬਦਲ ਗਈ ਆ ਕਿ ਨਵਾਂ ਲਾਉਣਾ। ਹੁਣ ਅਸੀਂ ਉਹ ਵਾਲਾ ਗੇਟ ਸੀ ਜਿਹੜਾ ਸੇਲ ਕਰਤਾ ਤੇ ਹੁਣ ਆਪਾਂ ਲਾਵਾਂਗੇ ਇੱਥੇ ਨਵਾਂ, ਤੇ ਨਵਾਂ ਬਣਵਾਉਣਾ ਵੀ ਦੇ ਤੇ ਹੁਣ ਤਿਆਰ ਹੋ ਜਾਊਗਾ ਇੱਕ ਅੱਧੇ ਦਿਨ 'ਚ। ਕਿੰਨੇ ਦਿਨਾਂ 'ਚ ਤਿਆਰ ਹੋਊਗਾ ਗੇਟ ਆਪਣਾ?
4-5 ਦਿਨ ਲੱਗਣਗੇ।
4-5 ਦਿਨ ਲੱਗਣਗੇ ਤੇ ਉਹ ਬਣਵਾਉਣਾ ਦੇ ਆਏ। ਪਹਿਲਾਂ ਅਸੀਂ ਪੁਰਾਣਾ ਹੀ ਲਾਵਾਂਗੇ, ਤੁਹਾਨੂੰ ਬਲੌਗ ਦੇ ਵਿੱਚ ਵੀ ਦੱਸਿਆ ਸੀ ਹਨਾ, ਕਿਹਾ ਸੀ ਕਿ ਇੰਨਾ ਹੈਵੀ ਗੇਟ ਆ, ਤੇ ਫਿਰ ਉਹ ਲਾਇਆ ਕਿਉਂ ਨਹੀਂ ਆਪਾਂ? ਪਹਿਲਾਂ ਦੱਸਿਆ ਵੀ ਸੀ।
ਬਾਹਲਾ ਉੱਚਾ ਹੈ। ਉੱਚਾ ਵਾਲਾ ਜਗ੍ਹਾ ਉੱਚੀ ਹੋਊਗੀ ਨਾ, ਫਿਰ ਬਾਹਲਾ ਭੈੜਾ ਲੱਗੂ।
ਇਹ ਕਹਿੰਦੇ ਪਹਿਲਾਂ ਹੀ ਜਗ੍ਹਾ ਵੀ ਉੱਚੀ ਹੋਊਗੀ ਤੇ ਗੇਟ ਵੀ ਬਾਹਲਾ ਉੱਚਾ ਹੋ ਜੂ, ਤੇ ਉਹਦੇ ਉੱਤੇ ਉੱਤੋਂ ਦੀ ਲੈਂਟਰ ਵੀ ਪਊਗਾ, ਕਹਿੰਦੇ ਛੱਤਣਾ ਪਊਗਾ ਉਹ ਵੀ ਉੱਤੇ ਛੱਤ ਪਾਉਣੀ ਪਊਗੀ, ਜਦੋਂ ਦੁਕਾਨ ਤੇ ਪਾਈ ਉਹਦੇ ਨਾਲ ਹੀ ਪਾਉਣੀ ਪਊਗੀ। ਕਹਿੰਦੇ ਬਾਹਲਾ ਵੀ ਮੂਹਰੋਂ ਬੰਦ ਜਿਹਾ ਹੋ ਜੂਗਾ, ਵੀ ਪਿੱਛੇ ਆਪਣੀਆਂ ਕੋਠੀਆਂ ਦਾ ਪਹਿਲੀ ਪਿੱਛੇ ਵਾਲੀਆਂ ਨੇ ਵੀ ਦੀਂਦੀਆਂ ਨਹੀਂ। ਜੇ ਆਪਾਂ ਨੇ ਉਹ ਗੇਟ ਲਾ ਲਿਆ ਇੰਨਾ ਉੱਚਾ ਤੇ ਉੱਤੇ ਛੱਤ ਪਾਤੀ ਤਾਂ ਜਮੀ ਨਹੀਂ ਦਿਖਣੀਆਂ ਹੈਗੀਆਂ। ਇਹਨਾਂ ਨੇ ਤਾਂ ਕਰਕੇ ਸਲਾਹ ਕਰੀ ਕਿ ਆਪਾਂ ਦੂਜਾ ਗੇਟ ਹੀ ਲਵਾਉਣੇ ਆ, ਤੇ ਨਾਲੇ ਤਾਂ ਉਹਦੀ ਲੰਬਾਈ ਛੋਟੀ ਹੁੰਦੀ ਆ ਤੇ ਨਾਲੇ ਆਪਣੀਆਂ ਕੋਠੀਆਂ ਵੀ ਇੱਥੋਂ ਫਿਰ ਸੜਕ ਦੇ ਉੱਤੋਂ ਵਧੀਆ ਦਿਖਣ ਲੱਗ ਜਾਣਗੀਆਂ ਹਨਾ।
ਹੂੰ।
ਜੇ ਮਤਲਬ ਜਦੋਂ ਸੜਕ ਉੱਚੀ ਹੋ ਗਈ, ਵੈਸੇ ਸਾਡੀ ਸੜਕ ਉੱਚੀ ਕਰਨੀ ਚਾਹੀਦੀ ਹੈ, ਹਜੇ ਹੋਈ ਨਹੀਂ। ਜਦੋਂ ਆਪਣੀ ਸੜਕ ਉੱਚੀ ਹੋ ਗਈ ਨਾ, ਕਿਉਂਕਿ ਇੱਥੇ ਪਾਣੀ ਵਾਲਾ ਖੜਦਾ ਤੁਹਾਨੂੰ ਪਤਾ ਹੀ ਆ, ਤਾਂ ਆਪਣਾ ਅੰਦਰੋਂ ਵਧੀਆ ਦਿਖਣ ਲੱਗ ਜੂਗਾ। ਚਲੋ ਓਕੇ ਜੀ, ਮੈਂ ਪਹਿਲਾਂ ਸਲਿੱਪ ਬਣਾਦਾ, ਹੁਣ ਮੇਰੇ ਗਾਲਾਂ ਹੀ ਪੈਣਗੀਆਂ ਸੱਚੀਓ। ਇੱਕ ਆਪਣਾ ਸ਼ਟਰ ਜਿਹੜਾ ਹਥੌੜੀ ਨਾਲ ਖੋਲ੍ਹਣਾ ਪੈਂਦਾ ਸੀ, ਸ਼ਟਰ ਠੀਕ ਕਰਾਏ ਨੇ।
ਟੈਨਸ਼ਨ ਲੈਣਾ 10 ਮਿੰਟ ਖੜ, 300 ਸ਼ਹਿਰ ਤੋਂ ਕਰ ਹੈ
ਇਹ ਆਪਣੀ ਦੁਕਾਨ 'ਚ ਹੀ ਰਹਿੰਦੇ ਨੇ ਲੋਹੇ ਵਾਲੇ, ਵੈਲਡਿੰਗ ਵਾਲੇ।
ਲੈ ਕਰਾਇਆ।
ਫੋਨ ਕਰ 300 ਬਣਦਾ ਕੀ ਸਾਡਾ।
ਲੈ ਤੇ ਹੋਰ ਹੁਣ ਪੰਜ ਦੱਸ ਬਈ।
ਸ਼ਟਰ ਜਮਾ ਹੀ ਨੀ ਲੱਗਦਾ, ਪਤਾ ਨਹੀਂ ਕੀ ਚੱਕਰ ਆ।
ਹੁਣ ਤੁਹਾਡਾ ਕੀ ਮਤਲਬ ਬਣਦਾ ਦੋਨਾਂ?
ਤੇਰੇ ਨਾਲ ਕਰੇ।
ਪੀਤੂ ਆ ਗਈ ਦੁਕਾਨ ਤੇ। ਪੀਤੂ ਨਾ ਪੁੱਤ, ਠੰਡ ਲੱਗੂ, ਆ ਨਾ ਕਰ ਲਾ ਨਾ।
ਸ਼ਟਰ ਕੀ ਹੁੰਦਾ ਹੈ? ਸ਼ਟਰ ਕੀ ਹੈ?
ਸ਼ਟਰ ਨਹੀਂ ਪਤਾ ਤੈਨੂੰ ਆਪਣਾ ਦੁਕਾਨ ਵਾਲਾ?
ਉਹ
ਉਹ ਥੋੜੀ ਨਾਲ ਨਹੀਂ ਖੋਲਣਾ ਪੈਂਦਾ ਆਪਾਂ ਨੂੰ?
ਕੀ?
ਥੋੜੀ ਨਾਲ ਨਹੀਂ ਖੋਲਣਾ ਪੈਂਦਾ? ਥੋੜੀ ਨਾਲ ਖੋਲਦੇ ਆ ਨਾ, ਉਹਨੂੰ ਸੈੱਟ ਕਰਦੇ ਨੇ।
ਵੀ ਤੂੰ ਇਹਦੇ ਕੰਨੀ ਨਾ ਝਾਕ।
ਉਹਦੇ ਕੰਨਾ ਝਾਕ, ਉਹ ਵੈਲਡਿੰਗ ਕਰਨੀ, ਉਹ ਅੱਖਾਂ 'ਚ ਪੈ ਜਾਂਦਾ, ਅੱਖਾਂ ਮੱਚਣ ਲੱਗ ਜਾਂਦੀਆਂ ਨੇ ਪੁੱਤ ਉਹਦੇ ਨਾਲ।
ਕਿਉਂ?
ਹਜੇ ਹੋਇਆ ਨਹੀਂ ਸੈੱਟ, ਹੋ ਤਾਂ ਗਿਆ, ਮਤਲਬ ਲੱਗਣ ਤਾਂ ਲੱਗ ਗਿਆ, ਹੁਣ ਉਹ ਥੋੜਾ ਜਿਹਾ ਉੱਚਾ ਰਹਿ ਗਿਆ ਸ਼ਟਰ।
ਲੈ ਵੀ ਚੱਕ ਮਿੱਤਰਾ, ਮਾਂ ਜਮਾ
ਹੁਣ ਲਾ ਕੇ ਦੇਖਦੇ ਆ ਕੀ ਬੰਦਾ। ਦੇਖੋ,
ਠੀਕ ਹੈ।
ਹਾਂ,
ਨਾ ਠੀਕ ਆ ਯਾਰ, ਬਾਹਲਾ ਵੀ ਨਹੀਂ ਹੈਗਾ, ਹੁਣ ਠੀਕ ਹੈ।
ਐਨੀ ਵਿੱਚ ਤਾਂ ਚਾਹੀਦੀ ਹੈ, ਫਿਰ ਤਾਂ ਹੀ ਤਾਂ ਇਹ ਨਾਲ ਲਾ ਕੇ ਟਾਈਟ ਹੋ ਜਾਂਦਾ ਹੈ। ਉਹ ਥੱਲੇ ਦੱਬ ਕੇ ਮਾੜਾ ਜਿਹਾ
ਹੁਣ ਫੇਰ ਤੁਸੀਂ ਸ਼ਾਹ ਮਾਰੀ ਨੇ ਥੋੜੀ
ਇੱਕ ਤਾਂ ਥੱਲੇ ਦੱਬਦੇ, ਥੋੜੀ ਦਾ ਫਿਰ ਚੱਕ ਲੈਂਦੇ ਆ।
ਥੋੜੀ ਕਿਉਂ ਚੱਕਦੇ ਹੋ?
ਮੈਂ ਤੈਨੂੰ ਐ ਕਹਿਣਾ, ਥੋੜੀ ਕਾਹਤੋਂ ਚੱਕਦਾ ਤੂੰ ਦੁਬਾਰੇ? ਹੱਥ ਨਾਲ ਖੁੱਲਦਾ, ਹੱਥ ਨਾਲ ਲੱਗਦਾ, ਥੱਲੇ ਤਾਂ ਦੱਬਦਾ ਨਹੀਂ।
ਬੈਟਰੀ ਹੱਥ ਚ ਆ, ਇਹਨੂੰ ਹੁਣ ਜਮਾ ਸਿੱਧੀ ਕਰਦੇ, ਬੜਾ ਲੋਕ ਲੱਗਦਾ ਹੋ ਜੂ ਆ ਪੱਤੀ ਨੂੰ।
ਅਸਲ
ਇਹ ਚ ਨਟ ਪਾ ਲਿਆ ਕਰਨਾ ਵੱਡਾ, ਬਸ 400 ਦਾ ਨਟ ਲੈ ਲੈ, ਨਟ ਕਾ ਦੀ ਲੋੜ ਹੀ ਨਹੀਂ ਅੰਦਰ।
ਆਪਣੀ ਪੁਲੀ ਜੀ ਸੀ ਜਿਹੜੀ ਉਹ ਉਹ ਕਰਤੀ ਬਣਾਤੀ। ਇਹ ਅੱਜ ਸਾਈਡਾਂ ਤੋਂ ਤਾਂ ਲਾਤਾ, ਆ ਇੱਟਾਂ ਜੀਆਂ ਲਾਈਆਂ ਸੀ ਜਿਹੜੀਆਂ ਨਾਲ, ਉਹ ਸੁੱਕਣ ਤੇ ਕਹਿੰਦੇ ਹਜੇ ਤੇ ਹਫਤਾ ਲੱਗੂਗਾ। ਤੇ ਆਪਣੀ ਇੱਕ ਭਰਤੀ ਨਿਉ ਦੇਖੋ, ਦੁਕਾਨ ਦੀ ਨਿਉ ਸੀ ਜਿਹੜੀ ਸਾਰੀ ਥੱਲੋਂ ਤੋਂ ਡੂੰਗੀ ਭਰੀ ਆ। ਉਹਦੇ ਪੱਟੀ ਜਾਂਦੇ ਸੀ, ਹਾਂ ਉਹਦੇ ਦਾ ਮਤਲਬ ਕੱਲ ਪੱਟੀ ਜਾਂਦੇ ਸੀ, ਮੈਂ ਉਹਦੇ ਪੱਟੀ ਜਾਂਦੇ ਸੀ, ਕੱਲ ਪੱਟੀ ਜਾਂਦੇ ਸੀ ਤੇ ਅੱਜ ਸਾਰੀ ਨਿਉ ਭਰਤੀ। ਦੇਖੋ, ਹੁਣ ਆਪਾਂ ਨੇ ਸਿਰਫ ਇਹਦੇ ਉੱਪਰ ਹੁਣ ਸਰੀਆ ਆਹ ਪਹਿਲਾਂ ਭਰਤ ਪਾਵਾਂਗੇ ਇਹਦੇ ਉੱਤੇ, ਬਸ ਸਰੀਆ ਪਾ ਕੇ ਦੂਆ ਚ ਦੁਕਾਨ ਪਾ ਲੇ, ਆਹ ਪਾਉਣੀ ਸ਼ੁਰੂ ਕਰ ਦਾਂਗੇ ਫਿਰ ਵੀ, ਪਰ ਦੁਕਾਨ ਠਹਿਰ ਕੇ ਪਾਵਾਂਗੇ, ਨਿਉ ਭਰ ਲਈ ਵੀ ਦੁਬਾਰੇ ਮਿੱਟੀ ਪੱਟਣੀ ਔਖੀ ਆ, ਵਾਰੀ ਵਾਰੀ ਮਿੱਟੀ ਪੱਟਣੀ ਵੀ ਬਹੁਤ ਔਖੀ ਆ ਦੁਬਾਰੇ ਦੁਬਾਰੇ ਹਨਾ। ਇਸ ਕਰਕੇ ਡੈਡੀ ਹੋਰੇ ਸਾਰੇ ਕਹਿੰਦੇ ਵੀ ਪੱਟੀ ਹੋਈ ਆ ਮਿੱਟੀ, ਆਪਾਂ ਹੁਣੀ ਨਿਉ ਭਰ ਦਨੇ ਆ ਦੁਕਾਨ ਦੀ। ਨਿਉ ਭਰਤੀ, ਬਸ ਹੁਣ ਇਕੱਲੀ ਭਰਤ ਪਾਵਾਂਗੇ। ਹੁਣ ਭਰਤ ਪਾ ਕੇ ਤੇ ਆਪਾਂ ਨੇ ਆ ਜਿਹੜਾ ਮੂਹਰੇ ਕੋਲੇ ਨੇ ਇਹਨੂੰ ਪਲਾਸਟਰ ਕਰਨਾ। ਤੇ ਉਹ ਮਿਸਤਰੀ ਕਹਿੰਦਾ ਪਹਿਲਾਂ ਗੇਟ ਬਣ ਜਾਣ ਦੋ, ਜਦੋਂ ਗੇਟ ਬਣ ਗਿਆ ਫੇਰ ਪਲਾਸਟਰ ਕਰੂੰ ਕਹਿੰਦਾ ਮੈਂ, ਓਨਾ ਚਿਰ ਨਹੀਂ ਕਰਦਾ। ਤੇ ਆਪਾਂ ਇੱਥੋਂ ਪਹਿਲਾਂ ਰਾਹ ਬਣਾਈਏ, ਇੱਥੇ ਮਿੱਟੀ ਮੁੱਟੀ ਸਿੱਟੀਏ ਹਨਾ। ਇਹ ਮਿੱਟੀ ਸਿੱਟ ਕੇ ਪਹਿਲਾਂ ਇੱਥੋਂ ਆ ਵਿਚਾਲੋਂ ਚੱਕ ਕੇ ਸਾਰਾ ਇੱਟਾਂ ਰੋੜੇ ਸਮਾਨ, ਤੇ ਫਿਰ ਉਸ ਤੋਂ ਬਾਅਦ ਆਪਾਂ ਉਹ ਕਰਾਂਗੇ, ਗੇਟ ਲੱਗੂ। ਉਹ ਆ ਗਿਆ ਪਾਪਾ, ਆਉਂਦੇ।
ਚਾਦਰਾਂ ਲਵਾਇਓ ਪਾਪੇ ਨਾਲ, ਚਾਦਰਾਂ ਲਵਾਇਓ ਪਾਪੇ ਨਾਲ। ਇੱਥੇ ਹੁਣ ਆਪਾਂ ਨੂੰ ਇਧਰੋਂ ਤਾਂ ਹੁਣ ਆਹ ਹੋ ਗਿਆ, ਹੁਣ ਇੱਥੇ ਇੱਕ ਚਾਦਰ ਲਾਉਣੀ ਪੈਂਦੀ ਐ ਐਵੇਂ ਟੇਢੀ ਬਸ, ਹੋਰ ਤਾਂ ਕੋਈ ਉਹ ਹੈ ਨਹੀਂ, ਚਾਹੇ ਖੁੱਲਾ ਛੱਡ ਦੋ, ਇਕੱਲੇ ਪਸ਼ੂਆਂ ਦਾ ਹੀ ਔਖਾ ਹੋ ਜਾਂਦਾ ਵੀ ਕਈ ਵਾਰੀ ਕੋਈ ਗਾਂ ਗੂੰ ਆ ਜਾਂਦੀ ਹੈ ਆਹ ਕਈ ਵਾਰੀ ਅੰਦਰ ਕੋਈ ਕੁੱਤਾ ਬਿੱਲਾ ਆ ਜਾਂਦਾ, ਬਸ ਉਹਦੇ ਕਰਕੇ ਆ ਵੀ ਗਾ ਉਹ ਹਨਾ ਪਸ਼ੂਆਂ ਕਣੀ ਨਾ ਵਗ ਜੇ ਉੱਧਰ, ਤੇ ਫਿਰ ਉਹ ਪਤਾ ਤੁਹਾਨੂੰ ਮੈਸਾਂ ਖਲਾ ਲੈਂਦੀਆਂ ਨੇ। ਇਸ ਕਰਕੇ ਚਾਦਰ ਚੱਕ ਕੇ ਲਿਆਂਦਾ ਪਾਪਾ, ਇੱਥੇ ਚਾਦਰ ਲਾਉਣੀ ਜ਼ਮੀਨ ਦੇ ਉੱਤੇ। ਚਲੋ ਦੁਕਾਨ ਤੇ ਬੈਂਡਰੀ ਉੱਥੇ ਧਰੋ। ਹੁਣ ਅਸੀਂ ਲੈਣ ਜਾਂਦੇ ਹਾਂ ਗੱਚਕ। ਪਿੱਤ ਕਹਿੰਦੀ ਮੈਂ ਖਾਣੀ ਆ ਗੱਚਕ, ਦੁਕਾਨ ਵਧਾਉਂਦੇ ਸੀ। ਉਹ ਦੇਖੋ ਸਾਹਮਣੇ ਆਪਣੇ ਮੂੰਗਫਲੀ ਵਾਲਾ, ਉਹ ਤੋਂ ਹੁਣ ਗੱਚਕ ਲਿਆਉਂਦੇ ਆ ਜੀ। ਹੁਣ ਆਪਾਂ ਲੈ ਲਈ ਮੂੰਗਫਲੀ ਤੇ ਇੱਕ ਗੁੜ ਵਾਲੀ ਗੱਚਕ, ਇੱਕ ਚੌਲਾਂ ਵਾਲੀ ਗੱਚਕ, ਇਹ ਮੰਮੀ ਖਾਂਦੇ ਹੁੰਦੇ ਆ ਚੌਲਾਂ ਵਾਲੀ। ਆਪਾਂ ਆ ਗਏ ਹੁਣ ਘਰੇ। ਇਹ ਖਾਣਗੇ ਗੁੜ ਵਾਲੀ ਗੱਚਕ ਦੋਨੇ ਪਿਓ ਧੀ। ਆਹ ਦੇਖੋ ਸਾਫ ਚ ਆਪਾਂ ਨੇ ਬਾਹਰ ਵੀ ਬੰਦ ਕਰਤਾ ਸੀ, ਆਹ ਲਾਤੀਆਂ ਚਾਦਰਾਂ। ਹੁਣ ਫਿਰ 3-4 ਦਿਨ ਆ ਜਿੰਨਾ ਚਿਰ ਗੇਟ ਨਹੀਂ ਬਣਦਾ ਤਾਂ ਹੀ ਲਾਉਣਾ ਪਿਆ ਕਰਨਗੀਆਂ ਹਨਾ, ਜਿੰਨਾ ਚਿਰ ਗੇਟ ਨਹੀਂ ਬਣਦਾ ਮਹਾ ਹੁਣ ਚਾਦਰਾਂ ਹੀ ਲਾਉਣੀਆਂ ਪਿਆ ਕਰਦੀਆਂ ਨੇ।
ਹੂੰ। ਹੋਰ।
2-3 ਦਿਨ ਕਹਿੰਦੇ ਸੀ ਉਹ, ਫਿਰ ਤਾਂ ਨਵਾਂ ਹੀ ਬਣਵਾਇਆ ਆਪਾਂ ਗੇਟ।
ਇੱਕ ਮੁੰਡੇ
ਚਲੋ ਚੱਲੀਏ ਹੁਣ। ਥੋੜੀ ਨਾਲ ਨਾ ਲਾਇਓ, ਇੰਨਾ ਸੁਭਾਅ ਪੈ ਰਿਹਾ ਤੁਹਾਨੂੰ, ਥੋੜੀ ਨਾਲ ਲਾਓ। ਦੇਖੀ ਜਮੀ ਨੀ ਆਖੇ ਲੱਗਦੇ, ਫਿਰ ਜ਼ਰੂਰੀ ਉਹਦੇ ਨਾਲ ਵਿੰਗਾ ਹੋ ਜਾਂਦਾ ਉਹ ਫੇਰ ਕੁੰਡਾ ਜਾ।
ਬਸ ਇਹ ਤਾਂ ਫਿਰ ਹੱਥ ਵਾਲਾ ਕੰਮ ਹੀ ਹੈ ਨਾ।
ਚਲੋ ਚੱਲੀਏ ਵੀ ਤੂੰ ਅੰਦਰ
ਨਹੀਂ, ਪਹਿਲੇ
ਵੀ ਤੂੰ ਬਾਏ ਤਾਂ ਕਰ ਦੋ ਹੁਣ ਸਾਰਿਆਂ ਨੂੰ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਫੇਰ ਦਊਂ, ਪਹਿਲਾਂ ਇਹ ਕਹੋ ਲੈ।
ਮੈਨੂੰ ਇੱਕ ਮੂੰਗਫਲੀ ਦਿਓ।
ਚਲੋ ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਹਨਾ।
ਹੂੰ।
ਤੇ ਹੁਣ ਅਸੀਂ ਚੱਲੇ ਆ ਅੰਦਰ, ਰੋਟੀ ਵਗੈਰਾ ਖਾ ਲਈਏ ਹਨਾ।
ਵੀ ਤੂੰ ਚਾਬੀ ਜਾ ਕੇ ਲਿਆ, ਭੱਜ ਕੇ ਜਾ।
ਤੇ ਓਕੇ ਜੀ, ਸਾਰਿਆਂ ਨੂੰ ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਉਧਰ।
ਵੀ ਤੂੰ ਜਾਓ, ਲਿਆਏਗਾ, ਭੱਜ ਕੇ ਜਾਓ।